ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਸੀਬੀਆਈ ਕੋਰਟ ਨੇ ਪੁਲਿਸ, Punjab ਪੁਲਿਸ ਜਿਹੜੀ ਬਦਮਾਸ਼ ਬਣ ਚੁੱਕੀ ਸੀ, ਜਿਹੜੇ ਲੋਕਾਂ ਦਾ ਝੂਠੇ ਐਨਕਾਊਂਟਰ ਕਰ ਰਹੀ ਸੀ, ਵੀਰੋ ਬਹੁਤ ਵੱਡਾ ਫੈਸਲਾ ਸੁਣਾ ਦਿੱਤਾ ਵੈ ਸੀਬੀਆਈ ਅਦਾਲਤ ਨੇ ਤੇ Punjab ਪੁਲਿਸ ਦੀਆਂ ਹੁਣ ਨੀਂਦਾਂ ਉੱਡ ਚੁੱਕੀਆਂ ਵਾ। ਵੀਰੋ, ਉੱਨੀ ਸੌ ਤਿਰਾਸੀ ਦੇ ਵਿੱਚ ਇੱਕ ਬੰਦੇ ਦਾ ਝੂਠਾ ਐਨਕਾਊਂਟਰ ਕੀਤਾ ਗਿਆ ਸੀ ਤੇ ਉਹਦੇ ਉੱਤੇ ਵੱਡੀਆਂ ਸਜ਼ਾਵਾਂ ਹੋਈਆਂ ਵਾ। ਤੇ ਜਸਪ੍ਰੀਤ ਸਿੰਘ ਤੇ ਵੀਰੋ ਜਿਹੜਾ ਸੀਬੀਆਈ ਨੇ ਵੀਰੋ ਉਹ ਕੀਤਾ ਸੀ, ਬਠਿੰਡੇ ਵਾਲਿਆਂ ਨੇ ਸਜ਼ਾ ਦਿੱਤੀ ਸੀ, ਇੱਕ ਨੌਜਵਾਨ ਦਾ ਝੂਠਾ ਐਨਕਾਊਂਟਰ ਕੀਤਾ ਸੀ ਵੀਰੋ, ਉਹਨਾਂ ਵਾਸਤੇ ਫਾਂਸੀ ਦੀ ਸਜ਼ਾ ਦਾ ਹੁਣ ਵੱਡਾ ਆਦੇਸ਼ ਜਾਰੀ ਹੋਣੇ ਵਾਲਾ ਵਾ। ਵੀਰੋ, ਪੂਰੀ ਤਫਸੀਲ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ, ਸੋ ਚੱਲ ਕੇ ਵੀਡੀਓ ਦੇਖਦੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਫੇਕ ਐਨਕਾਊਂਟਰ ਕਰਨ ਵਾਲਿਆਂ ਨੂੰ ਫਾਂਸੀ ਦੀ ਸਜ਼ਾ, ਯਾਨੀ ਸੀਬੀਆਈ ਕੋਰਟ ਨੇ ਬਹੁਤ ਵੱਡਾ ਆਦੇਸ਼ ਦੇ ਦਿੱਤਾ ਹੈ। Punjab ਦੇ ਵਿੱਚ ਜਿਹੜੇ ਧੜਾ ਧੜ ਯਾਨੀ ਫੇਕ ਐਨਕਾਊਂਟਰ ਹੋ ਰਹੇ ਸੀ, ਇੱਕ ਪਾਸੇ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਹੋ ਜਾਂਦਾ, ਫਿਰ ਦੂਜੇ ਪਾਸੇ ਸੀਆਈ ਸਟਾਫ ਬਠਿੰਡਾ ਬੰਨੀਓ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਅੱਜ ਵੀ ਕੇਸ ਚੱਲ ਰਿਹਾ, ਨਰਿੰਦਰਦੀਪ ਨੂੰ ਕਰੰਟ ਲਾ ਕੇ ਮਾਰਿਆ ਜਾਂਦਾ ਔਰ ਬਠਿੰਡਾ ਦਾ ਸੀਆਈ ਸਟਾਫ, ਜਿਨ੍ਹਾਂ ਦੇ ਉੱਤੇ Punjab ਭਰ ਦੇ ਵਿੱਚੋਂ ਬਹੁਤ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਵੀ ਚੱਲ ਰਿਹਾ ਔਰ ਸਵਾਲ ਵੀ ਉੱਠ ਰਹੇ ਨੇ। ਤਾਂ ਹੁਣ ਸੀਬੀਆਈ ਕੋਰਟ ਸਾਹਮਣੇ ਆ ਗਿਆ। ਸੀਬੀਆਈ ਕੋਰਟ ਨੇ ਜਿਹੜੇ ਨਿਰਦੇਸ਼ ਦਿੱਤੇ ਨੇ, ਉਹਦਾ ਵੀਡੀਓ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ। ਫੇਕ ਐਨਕਾਊਂਟਰ ਕਰਨ ਵਾਲੀ ਪੁਲਿਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ। ਇਸ ਖਬਰ ਦੇ ਨਾਲ ਪੂਰਾ Punjab ਹਿੱਲ ਚੁੱਕਿਆ ਹੈ। ਯਾਨੀ Punjab ਦੀ ਪੁਲਿਸ ਦੇ ਵਿੱਚ ਜਿਹੜੇ ਫੇਕ ਐਨਕਾਊਂਟਰ ਕਰਨ ਵਾਲੇ ਮੁਲਾਜ਼ਮ, ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕਰਨ ਵਾਲੇ ਚਾਰ ਐਸਐਚਓ ਇਸ Punjab ਦੇ ਵਿੱਚੋਂ ਫਰਾਰ ਨੇ, ਪਰ ਉਹਨਾਂ ਦੀ ਭਾਲ ਹਲੇ ਵੀ ਜਾਰੀ ਸੀ। ਪਰ ਅੱਜ ਜਿਹੜਾ ਤੁਹਾਨੂੰ ਵੀਡੀਓ ਦਿਖਾਊਂਗਾ, ਉਹਦੇ ਵਿੱਚ ਸੀਬੀਆਈ ਕੋਰਟ ਬੰਨੀਓ ਬਹੁਤ ਕੜੇ ਨਿਰਦੇਸ਼ ਦਿੱਤੇ ਗਏ ਨੇ ਕਿ ਭਾਈ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ, ਹੋਣੀ ਵੀ ਚਾਹੀਦੀ ਹੈ, ਕਿਉਂਕਿ Punjab ਦੇ ਵਿੱਚ ਵੱਡੇ ਪੱਧਰ ਦੇ ਉੱਤੇ ਮੰਗ ਉੱਠੀ ਹੈ ਕਿ ਫਾਂਸੀ ਦਿਓ, ਨਹੀਂ ਤਾਂ Punjab ਦੇ ਅੰਦਰ ਬੇਹੱਦ ਜ਼ਿਆਦੇ ਨੌਜਵਾਨੀ ਨੂੰ ਮਾਰਿਆ ਜਾ ਰਿਹਾ। Punjab ਦੀ ਜਨਤਾ ਬੰਨੀਓ ਕਿਹਾ ਜਾ ਰਿਹਾ ਹੈ ਕਿ ਕੇਪੀਐਸ ਗਿੱਲ ਵਾਲਾ ਦੌਰ ਦਿਖ ਰਿਹਾ ਹੈ। Punjab ਦੀ ਜਨਤਾ ਦੇ ਬਹੁਤ ਕੜੇ ਸਵਾਲ ਨੇ ਔਰ ਇਹ ਮਾਮਲਾ ਕੱਲੇ ਹੁਣ ਦੇ ਐਨਕਾਊਂਟਰਾਂ ਨਾਲ ਨਹੀਂ ਜੁੜਿਆ। ਇਹ ਮਾਮਲਾ ਉੱਨੀ ਸੌ ਤਰਾਨਵੇਂ ਤੋਂ ਲੈ ਕੇ ਚੱਕਿਆ ਗਿਆ, ਜਿਨ੍ਹਾਂ ਦੇ ਵਿੱਚ ਫੇਕ ਐਨਕਾਊਂਟਰ ਕਰਨ ਵਾਲੇ ਮੁਲਾਜ਼ਮਾਂ ਨੂੰ ਫਾਂਸੀ ਦੇ ਉੱਤੇ ਚੜਾਇਆ ਜਾਊਗਾ। ਪਰ ਮੈਨੂੰ ਲੱਗਦਾ ਵੀ ਇਹ ਖਬਰ ਦੇਖਣ ਤੋਂ ਬਾਅਦ Punjab ਦੀ ਪੁਲਿਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਣੀ ਹੈ, ਕਿਉਂਕਿ ਸੀਬੀਆਈ ਕੋਰਟ ਦਾ ਜਿਹੜਾ ਨਿਰਦੇਸ਼ ਹੈ, ਸਿੱਧਾ ਫਾਂਸੀ ਦਾ ਆਰਡਰ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਮੈਂ ਸਾਂਝੀ ਕਰੂੰਗਾ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਮੁਕਾਬਲੇ ਮਾਮਲੇ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਸੁਣਾਈ ਗਈ ਹੈ। ਮੋਹਾਲੀ ਸੀਬੀਆਈ ਕੋਰਟ ਦੇ ਵੱਲੋਂ ਤਿੰਨ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਦਾ ਐਲਾਨ ਕੀਤਾ ਗਿਆ। ਥਾਣੇਦਾਰ ਮਨਜੀਤ ਸਿੰਘ ਨੂੰ ਅੱਠ ਸਾਲ ਦੀ ਕੈਦ ਅਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਲਗਾਇਆ ਗਿਆ। ਏਐਸਆਈ ਕਰਮਜੀਤ ਸਿੰਘ ਨੂੰ ਤਿੰਨ ਸਾਲ ਦੀ ਕੈਦ, ਪੰਜਾਹ ਹਜ਼ਾਰ ਰੁਪਏ ਜੁਰਮਾਨਾ ਲਗਾਇਆ ਗਿਆ ਅਤੇ ਐਸਆਈ ਗੁਰਮੇਜ ਸਿੰਘ ਨੂੰ ਅੱਠ ਸਾਲ ਦੀ ਕੈਦ, ਪੰਜਾਹ ਹਜ਼ਾਰ ਰੁਪਏ ਜੁਰਮਾਨਾ ਲਗਾਇਆ ਗਿਆ। ਪੀੜਤ ਪਰਿਵਾਰ ਨੇ ਮੁਲਜ਼ਮਾਂ ਦੇ ਲਈ ਮੌਤ ਦੀ ਸਜ਼ਾ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਉੱਨੀ ਸੌ ਤਰਾਨਵੇਂ ਦੇ ਵਿੱਚ ਫਰਜ਼ੀ ਪੁਲਿਸ ਐਨਕਾਊਂਟਰ ਕੀਤਾ ਗਿਆ ਸੀ। ਪਲਵਿੰਦਰ ਸਿੰਘ ਦਾ ਫਰਜ਼ੀ ਐਨਕਾਊਂਟਰ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ, ਜੋ ਕਪੂਰਥਲਾ ਦਾ ਰਹਿਣ ਵਾਲਾ ਸੀ। ਉਸ ਦੀ ਫਰਜ਼ੀ ਐਨਕਾਊਂਟਰ ਦੇ ਵਿੱਚ ਮੌਤ ਹੋ ਗਈ ਸੀ। ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਹ ਫਰਜ਼ੀ ਐਨਕਾਊਂਟਰ ਕੀਤਾ ਗਿਆ। ਉੱਨੀ ਸੌ ਤਰਾਨਵੇਂ ਦਾ ਇਹ ਮਾਮਲਾ ਹੈ, ਜਿਸ ਵਿੱਚ ਹੁਣ ਇਨਸਾਫ ਮਿਲਿਆ। ਹਾਲਾਂਕਿ ਪਰਿਵਾਰ ਦਾ ਕਹਿਣਾ ਹੈ ਕਿ ਉਹ ਇਨਸਾਫ ਤੋਂ ਖੁਸ਼ ਨਹੀਂ ਹਨ ਅਤੇ ਉਹ ਚਾਹੁੰਦੇ ਹਨ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਏ ਮੌਤ ਦਿੱਤੀ ਜਾਵੇ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਹੁਣ ਉਹ ਹਾਈ ਕੋਰਟ ਦਾ ਰੁਖ ਕਰਨਗੇ ਅਤੇ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਲਈ ਸਜ਼ਾ ਏ ਮੌਤ ਦੀ ਮੰਗ ਕਰਨਗੇ। ਦੱਸ ਦਈਏ ਕਿ ਮੋਹਾਲੀ ਸੀਬੀਆਈ ਕੋਰਟ ਦੇ ਵੱਲੋਂ ਤਿੰਨ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਸੁਣਾਈ ਗਈ ਹੈ। ਥਾਣੇਦਾਰ ਮਨਜੀਤ ਸਿੰਘ ਨੂੰ ਅੱਠ ਸਾਲ ਦੀ ਕੈਦ ਅਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਲਾਇਆ ਗਿਆ।
ਯਾਨੀ ਇਸ ਗੱਲ ਦੇ ਉੱਤੋਂ ਸਿੱਧ ਹੁੰਦਾ ਹੈ ਕਿ ਜਿਹੜਾ ਉੱਨੀ ਸੌ ਤਰਾਨਵੇਂ ਵਾਲਾ ਕੇਸ ਚੱਕਿਆ ਗਿਆ, ਉਹਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਸਜ਼ਾ ਸੁਣਾਈ ਗਈ ਹੈ ਔਰ ਦੂਜੇ ਪਾਸੇ ਪ੍ਰਾਵਧਾਨ ਰੱਖ ਦਿੱਤਾ ਮੌਤ ਦੀ ਸਜ਼ਾ ਦਾ। ਯਾਨੀ ਹੁਣ ਇੱਥੋਂ ਸਿੱਧ ਹੁੰਦਾ ਕਿ ਜਿਹੜੇ ਫੇਕ ਐਨਕਾਊਂਟਰ Punjab ਦੇ ਅੰਦਰ ਹੋਏ ਨੇ, ਯਾਨੀ ਜਿਹੜਾ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਹੋਇਆ ਔਰ ਦੂਜੇ ਪਾਸੇ ਕੋਹ ਕੋਹ ਕੇ ਮਾਰਿਆ ਗਿਆ, ਯਾਨੀ ਕਰੰਟ ਲਾ ਕੇ ਮਾਰਿਆ ਗਿਆ ਨਰਿੰਦਰਦੀਪ ਨੂੰ ਬਠਿੰਡਾ ਦੇ ਸੀਆਈ ਸਟਾਫ ਨੇ। ਤਾਂ ਹੁਣ ਪਹਿਲੀ ਝਲਕ ਜਿਹੜੀ ਸੀਬੀਆਈ ਕੋਰਟ ਵਿੱਚੋਂ ਮਿਲ ਰਹੀ ਹੈ, ਉਹ ਇਹੀ ਹੈ ਵੀ ਹੁਣ ਜਿਹੜੇ ਫੇਕ ਐਨਕਾਊਂਟਰ ਵੀ ਨਹੀਂ ਹੋਣਗੇ। Punjab ਦੀ ਪੁਲਿਸ ਨੂੰ ਇਸ ਖਬਰ ਨੇ ਹਿਲਾ ਦਿੱਤਾ ਹੈ, ਕਿਉਂਕਿ ਸੀਬੀਆਈ ਜਿਹੜਾ ਕੋਰਟ ਹੈ ਉਹਨਾਂ ਨੇ ਇੱਕ ਅਹਿਮ ਫੈਸਲਾ ਲਿਆ ਔਰ ਦੂਜੇ ਪਾਸੇ ਸੁਪਰੀਮ ਕੋਰਟ, ਜਿਨ੍ਹਾਂ ਦੇ ਵਿੱਚ ਕਰਨਲ ਦਾ ਮੁੱਦਾ ਔਰ ਜਿਹੜਾ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕੀਤਾ ਗਿਆ, ਇਹ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚ ਗਿਆ। ਇਹਨਾਂ ਪੁਲਿਸ ਮੁਲਾਜ਼ਮਾਂ ਦੀ ਭਾਲ ਹਲੇ ਵੀ ਜਾਰੀ ਹੈ, ਜਿਹੜੇ ਚਾਰ ਐਸਐਚਓ ਭੱਜੇ ਸੀ ਤੇ ਜਿਨ੍ਹਾਂ ਨੇ ਪਟੀਸ਼ਨਾਂ ਪਾ ਕੇ ਕਿਹਾ ਸੀ, ਕਹਿੰਦੇ ਸਾਨੂੰ ਜ਼ਮਾਨਤ ਚਾਹੀਦੀ ਹੈ, ਪਰ ਕਿਤੇ ਨਾ ਕਿਤੇ ਹਾਈ ਕੋਰਟ ਹਰਿਆਣੇ ਦੇ Punjab ਦੇ ਨੇ ਉਹਨਾਂ ਦੀ ਪਟੀਸ਼ਨ ਖਾਰਜ ਕਰਦੇ ਹੋਇਆਂ ਜ਼ਮਾਨਤ ਵੀ ਰੱਦ ਕਰ ਦਿੱਤੀ ਗਈ ਹੈ। ਕਹਿੰਦੇ ਭਾਈ ਇਹਨਾਂ ਦੀ ਗ੍ਰਿਫਤਾਰੀ ਹੋਣੀ ਜ਼ਰੂਰੀ ਹੈ, ਕਿਉਂਕਿ ਜਿਹੜੀ Punjab ਦੀ ਪੁਲਿਸ ਸਾਡੇ Punjab ਦੇ ਅੰਦਰ ਮੁਲਾਜ਼ਮਾਂ ਉੱਤੇ ਵੀ, ਆਮ ਲੋਕਾਂ ਦੇ ਉੱਤੇ ਵੀ ਬਹੁਤ ਵੱਡੇ ਵੱਡੇ ਪੱਧਰ ਤੇ ਯਾਨੀ ਤਸ਼ੱਦਦ ਹੋ ਰਿਹਾ ਹੈ। ਤਾਂ ਇਸ ਕਰਕੇ ਸੀਬੀਆਈ ਕੋਰਟ ਨੂੰ ਸਾਹਮਣੇ ਆਉਣਾ ਪਿਆ ਕਿ ਭਾਈ ਜਿਹੜੇ ਉੱਨੀ ਸੌ ਤਰਾਨਵੇਂ ਤੱਕ ਦੇ ਲੋਕ ਜਿਨ੍ਹਾਂ ਨੇ ਕ੍ਰਾਈਮ ਵੱਡੇ ਪੱਧਰ ਦੇ ਉੱਤੇ ਕੀਤਾ ਹੈ, ਉਹਨਾਂ ਲੋਕਾਂ ਨੂੰ ਨਹੀਂ ਬਖਸ਼ਿਆ ਜਾਊਗਾ। ਤਾਂ ਇਸ ਕਰਕੇ Punjab ਦੀ ਜਨਤਾ ਵੱਡੇ ਪੱਧਰ ਤੇ ਯਾਨੀ ਪ੍ਰਦਰਸ਼ਨ ਕਰ ਰਹੀ ਹੈ। ਇੱਕ ਪਾਸੇ ਗੋਨਿਆਣਾ ਮੰਡੀ ਦੇ ਵਿੱਚ ਹਾਈਲਾਈਟ ਹੋ ਚੁੱਕਿਆ ਮੁੱਦਾ, ਯਾਨੀ ਹੈਡਲਾਈਨ ਬਣ ਚੁੱਕਿਆ ਨਰਿੰਦਰਦੀਪ ਦਾ ਕੇਸ, ਜਿਹਨੂੰ ਕਰੰਟ ਲਾ ਕੇ ਬੇਹੱਦ ਜ਼ਿਆਦਾ ਬੁਰੀ ਤਰ੍ਹਾਂ ਮਾਰਿਆ ਗਿਆ। ਜਿਹੜੇ ਸੀਆਈ ਸਟਾਫ ਮੈਂਬਰਾਂ ਨੇ ਮਾਰਿਆ, ਉਹਨਾਂ ਨੂੰ ਲੁਕਾਉਣ ਦਾ ਕੰਮ ਕਿਤੇ ਨਾ ਕਿਤੇ ਪ੍ਰਸ਼ਾਸਨ ਔਰ ਦੂਜੇ ਪਾਸੇ ਸਰਕਾਰ ਦਾ ਵੀ ਹੈ, ਕਿਉਂਕਿ ਸਰਕਾਰ ਭਗਵੰਤ ਮਾਨ ਦੀ, ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ Punjab ਦੇ ਅੰਦਰ ਅਸੀਂ ਐਂ ਕਰ ਦਿਆਂਗੇ, ਤਾਂ ਉਹੀ Punjab ਦੀ ਜਨਤਾ ਨੇ ਬਾਈ ਦੇ ਵਿੱਚ ਇਹਨਾਂ ਨੂੰ ਵੋਟਾਂ ਪਾ ਕੇ ਸਰਕਾਰ ਬਣਾ ਦਿੱਤੀ, ਤਾਂ ਹੁਣ ਉਹੀ ਭਗਵੰਤ ਮਾਨ ਸਾਡੇ ਨੌਜਵਾਨਾਂ ਨੂੰ ਮਰਵਾ ਰਿਹਾ। ਇਹ Punjab ਦੀ ਜਨਤਾ ਦੇ ਸਵਾਲ ਨੇ। ਤਾਂ ਹੁਣ ਮੈਂ ਪੁੱਛਣਾ ਚਾਹੂੰਗਾ ਸਾਡੇ ਪੰਜਾਬੀਆਂ ਤੋਂ ਕਿ ਤੁਹਾਡੀ ਜਿਹੜੀ ਰਾਏ ਹੁੰਦੀ ਹੈ ਜ਼ਰੂਰ ਲਿਖਿਆ ਕਰੋ, ਕਿਉਂਕਿ Punjab ਦੇ ਲੋਕ ਇਹਨਾਂ ਕਮੈਂਟਾਂ ਨੂੰ ਪੜ੍ਹਦੇ ਨੇ।
Punjab ਦੇ ਵਿੱਚ ਜਿੰਨੇ ਵੀ ਐਨਕਾਊਂਟਰ ਹੋਏ ਨੇ, ਹੁਣ ਸਾਰਿਆਂ ਦੀ ਲਿਸਟ ਚੱਕੀ ਜਾਣੀ ਹੈ। ਇੱਕ ਪਾਸੇ ਕਰਨਲ ਨੂੰ ਕੁੱਟਿਆ ਗਿਆ, ਉਹਦਾ ਮਾਮਲਾ ਵੀ ਸੁਪਰੀਮ ਕੋਰਟ ਦੇ ਵਿੱਚ ਪਿਆ, ਉੱਥੋਂ ਵੀ ਖਬਰ ਆ ਸਕਦੀ ਹੈ, ਕਿਉਂਕਿ ਉਹ ਕੁੱਟਣ ਵਾਲੇ ਉਹੀ ਇੰਸਪੈਕਟਰ ਨੇ ਜਿਨ੍ਹਾਂ ਨੇ ਜਸਪ੍ਰੀਤ ਸਿੰਘ ਦਾ ਕਤਲ ਕੀਤਾ ਸੀ। ਤਾਂ ਹੁਣ ਦੇਖੋ ਵੀ ਮਾਮਲਾ ਬੜਾ ਗੰਭੀਰ ਹੋ ਚੁੱਕਿਆ, ਸਰਕਾਰ ਵੀ ਡਰ ਚੁੱਕੀ ਹੈ ਔਰ ਦੂਜੇ ਪਾਸੇ ਪ੍ਰਸ਼ਾਸਨ ਦੇ ਵੀ ਪਸੀਨੇ ਸੁੱਟ ਗਏ ਨੇ ਇਸ ਖਬਰ ਨੂੰ ਸੁਣ ਕੇ ਕਿ ਭਾਈ ਜਿਹੜਾ ਇਹ ਸੀਬੀਆਈ ਦਾ ਕੋਰਟ ਹੈ, ਇਹਨੇ ਬੜਾ ਅਹਿਮ ਫੈਸਲਾ ਲਿਆ ਔਰ ਲਿਆ ਵੀ ਉਸ ਟਾਈਮ ਦੇ ਵਿੱਚ ਹੈ ਜਦੋਂ ਸਾਡੇ Punjab ਦੇ ਅੰਦਰ ਮਾਨ ਸਰਕਾਰ ਇਹ ਦਾਅਵਾ ਕਰ ਦਿੰਦੀ ਹੈ ਕਿ ਭਾਈ ਅਸੀਂ ਨਸ਼ਿਆਂ ਵਿਰੁੱਧ ਇੱਕ ਯੁੱਧ ਚਲਾਇਆ ਹੋਇਆ ਔਰ ਦੂਜੇ ਪਾਸੇ ਫੇਕ ਐਨਕਾਊਂਟਰ ਵੀ ਹੋ ਰਹੇ ਆ ਵੱਡੇ ਪੱਧਰ ਤੇ। ਤਾਂ ਮੈਂ ਚਾਹੂੰਗਾ ਤੁਹਾਡੇ ਕਮੈਂਟ ਕੀ ਆਉਂਦੇ ਨੇ, ਮੈਂ ਤੁਹਾਡੇ ਰਿਪਲਾਈ ਵੀ ਦੇਵਾਂਗਾ, ਕਿਉਂਕਿ ਵੀਡੀਓ ਬੜੀ ਅਹਿਮ ਹੈ, Punjab ਦੇ ਲੋਕਾਂ ਦੇ ਵਿੱਚ ਜਾਣੀ ਚਾਹੀਦੀ ਹੈ, ਕਿਉਂਕਿ ਫੇਕ ਐਨਕਾਊਂਟਰ ਬਹੁਤ ਸਾਰੇ ਹੋ ਰਹੇ ਨੇ। ਇੱਕ ਜਿਹੜਾ ਹੁਣ ਇਹ ਮੁੰਡਾ ਮਾਰਿਆ ਗਿਆ ਬਠਿੰਡੇ ਦੇ ਵਿੱਚ, ਇਹਨੂੰ ਲੈ ਕੇ ਪੂਰਾ Punjab ਪੂਰਾ Punjab ਇਕੱਠਾ ਹੋ ਗਿਆ। ਦੂਜੇ ਪਾਸੇ ਜਸਪ੍ਰੀਤ ਸਿੰਘ, ਜਿਨ੍ਹਾਂ ਦੇ ਪਰਿਵਾਰ ਨੂੰ ਹਲੇ ਤੱਕ ਇਨਸਾਫ ਨਹੀਂ ਮਿਲਿਆ, ਔਰ ਤੀਸਰਾ ਨੰਬਰ ਕਰਨਲ ਦੀ ਪਤਨੀ, ਜਿਨ੍ਹਾਂ ਨੇ ਮੁੱਖ ਮੰਤਰੀ ਨੂੰ ਵੀ ਮਿਲੇ ਪਰ ਉੱਥੋਂ ਵੀ ਉਹਨਾਂ ਦੀ ਕੋਈ ਵੀ ਇਨਸਾਫ ਦੀ ਕੜੀ ਨਹੀਂ ਜੁੜੀ। ਤਾਂ ਠੀਕ ਆ Punjab ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, ਬਹੁਤ ਅੱਛਾ ਕੰਮ ਹੈ ਸੀਬੀਆਈ ਅਦਾਲਤ ਨੇ ਜਿਹੜਾ ਇਹ ਫੈਸਲਾ ਕੀਤਾ ਹੋਇਆ। ਹਾਲਾਂਕਿ ਕੇਸ ਬਹੁਤ ਪੁਰਾਣਾ ਹੈ, ਉੱਨੀ ਸੌ ਤਿਰਾਸੀ, ਤੁਸੀਂ ਦੇਖ ਲਓ ਕਿ ਤਿਰਾਸੀ ਜਾਂ ਤਰਾਨਵੇਂ I think ਹੈ। ਤਰਾਨਵੇਂ ਵੀ ਅਗਰ ਲਾਈਏ ਤੇ ਸੱਤ ਸਾਲ ਉਹ ਤੇ ਪੰਜ ਸਾਲ ਹੈ, ਤੇਤੀ ਸਾਲ ਬਾਅਦ ਇਨਸਾਫ ਮਿਲਿਆ ਹੋਇਆ। ਇਨਸਾਫ ਦੇ ਵਿੱਚ ਇੰਨੀ ਦੇਰੀ ਨਹੀਂ ਹੋਣੀ ਚਾਹੀਦੀ। ਜਿਹੜਾ ਜ਼ਾਲਮ ਹੈ ਪੁਲਿਸ ਦੇ, ਖਾਸ ਕਰਕੇ ਵੀਰੋ ਜਿਹੜੇ ਉਹ ਅਦਾਰੇ ਜਿਨ੍ਹਾਂ ਦਾ ਮਕਸਦ ਹੈ ਇਨਫੋਰਸਮੈਂਟ ਕਰਨਾ, ਲੋਕਾਂ ਨੂੰ ਇਨਸਾਫ ਦੇਣਾ, ਅਗਰ ਉਹੀ ਜ਼ਿਆਦਤੀ ਕਰਦੇ, ਅਗਰ ਉਹੀ ਬਦਮਾਸ਼ੀ ਕਰਦੇ, ਅਗਰ ਮੁਹਾਫਜ਼ ਹੀ ਜਾਨ ਦਾ ਦੁਸ਼ਮਣ ਬਣ ਜਾਂਦਾ ਵਾ, ਤੇ ਵੀਰੋ ਉਹਨਾਂ ਨੂੰ ਤੇ ਬਾਕੀ ਲੋਕਾਂ ਨਾਲੋਂ ਜ਼ਿਆਦਾ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਤੇ ਜਸਪ੍ਰੀਤ ਸਿੰਘ ਦਾ, ਮਨਮੋਹਨ ਸਿੰਘ ਦਾ ਜਿਹੜਾ ਵੀਰੋ ਇੰਨੇ ਜ਼ਿਆਦਾ ਕਰੰਟ ਲਾ ਲਾ ਕੇ ਤਸੀਹੇ ਦੇ ਕੇ ਉਹਦਾ ਮਰਡਰ ਕੀਤਾ ਗਿਆ ਵਾ, ਐਨਕਾਊਂਟਰ ਕੀਤਾ ਗਿਆ ਵਾ, ਉਹਨਾਂ ਨੂੰ ਵੀਰੋ ਫਾਂਸੀ ਦੀ ਸਜ਼ਾ ਤੋਂ ਘੱਟ ਸਜ਼ਾ ਨਹੀਂ ਹੋਣੀ ਚਾਹੀਦੀ। ਮੈਂ ਬਿਲਕੁਲ ਇਸ ਹੱਕ ਦੇ ਵਿੱਚ ਹੈਗਾ ਮੈਂ ਕਿ ਜਿਹੜੇ ਇਹੋ ਜਿਹੇ ਦਰਿੰਦੇ ਆ ਉਹਨਾਂ ਨੂੰ ਕਦੀ ਵੀ ਮਾਫੀ ਨਹੀਂ ਮਿਲਣੀ ਚਾਹੀਦੀ। ਪੁਲਿਸ ਦਾ ਕੰਮ ਹੈ ਚੋਰਾਂ ਨੂੰ ਲੈ ਕੇ ਆਉਣ, ਜਿਹੜੇ ਕ੍ਰਿਮੀਨਲ ਬੰਦਿਆਂ ਨੂੰ ਲੈ ਕੇ ਆਉਣ, ਉਹਨਾਂ ਦਾ ਕ੍ਰਾਈਮ ਸਾਬਤ ਹੁੰਦਾ ਵਾ, ਅਦਾਲਤ ਨੂੰ ਦੇ ਦੇਣ, ਅਦਾਲਤ ਅੱਗੇ ਫੈਸਲਾ ਕਰੇ। ਪੁਲਿਸ ਵਾਲੇ ਕੌਣ ਹੁੰਦੇ ਆ ਕਿਸੇ ਦੀ ਜਾਨ ਲੈਣੇ ਵਾਲੇ? ਵੀਰੋ, ਕੀ ਤੁਸੀਂ ਮੇਰੀ ਗੱਲ ਦੇ ਨਾਲ ਸਹਿਮਤ ਜੇ ਕਿ ਇਹਨਾਂ ਨੂੰ ਕੜੀ ਤੋਂ ਕੜੀ, ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਯਾਦ ਰੱਖਣਾ। ਅੱਲਾ ਹਾਫਿਜ਼।